ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਸੀਤ ਸਿੰਘ ਬਿੱਲੂ। ਪੰਜਾਬ ਸਰਕਾਰ ਨੇ ਜਿੱਥੇ ਨਸ਼ਿਆਂ ਦੇ ਵਿਰੁੱਧ ਅ, ਮੁਹਿੰਮ ਚਲਾਈ ਹੈ, ਉੱਥੇ ਨਾਲ ਹੀ ਗੈਂਗਸਟਰ ਦੇ ਖਤਮ ਕਰਨ ਵਾਸਤੇ, ਗੈਂਗਸਟਰਵਾਦ ਨੂੰ ਖਤਮ ਕਰਨ ਵਾਸਤੇ ਮੁਹਿੰਮ ਵੱਡੇ ਪੱਧਰ ਤੇ ਚਲਾਈ ਹੋਈ ਹੈ। ਪਿਛਲੇ ਦਿਨੀ ਗੋਲਡੀ ਬਰਾੜ ਦੇ ਮਦਰ ਤੇ ਫਾਦਰ ਨੂੰ ਅਰੈਸਟ ਕੀਤਾ ਉਹਨਾਂ ਨੇ। ਇਹਨਾਂ ਤਮਾਮ ਗੱਲਾਂ ਦੀ ਜਾਣਕਾਰੀ ਲੈਣ ਲਈ, ਤਮਾਮ ਗੱਲਾਂ ਦੀ ਚਰਚਾ ਕਰਨ ਵਾਸਤੇ ਸਾਡੇ ਨਾਲ ਗਿਆਨੀ ਬੂਟਾ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਗੈਂਗਸਟਰਵਾਦ ਖਤਮ ਕਰਨ ਵਾਸਤੇ ਮੁਹਿੰਮ ਚੱ- ਚ- ਚੱਕਿਆ ਹੈ, ਬੀੜਾ ਚੱਕਿਆ, ਕਿਵੇਂ ਕਾਮਯਾਬ ਹੋਣਗੇ ਜਾਂ ਕਿੱਦਾਂ?
ਦੇਖੋ, ਸਭ ਤੋਂ ਪਹਿਲਾਂ ਜੋਗੀ ਅਦਿੱਤਿਆਨਾਥ ਨੇ ਯੂਪੀ ਦੇ ਵਿੱਚ ਇਹ ਕੀਤਾ ਤੇ ਚਲੋ ਖਤਮ ਤਾਂ ਉੱਥੇ ਵੀ ਨਹੀਂ ਹੋਇਆ, ਤੇ ਕੁਛ ਹੱਦ ਤੱਕ ਲੋਕਾਂ ਦਾ ਰਿਵਿਊ ਹੈਗਾ, ਉਹ ਕਹਿੰਦੇ ਵੀ ਇੱਥੇ ਕੰਟਰੋਲ ਹੋਇਆ, ਅੱਗੇ ਨਾਲੋਂ ਸਾਨੂੰ ਹਨਾ ਥੋੜਾ ਜਿਹਾ ਸੁੱਖ ਦਾ ਸਾਹ ਮਿਲਿਆ ਵੀ ਅਸੀਂ ਅੱਗੇ ਹਰੇਕ ਬੰਦਾ ਧਮਕੀ ਦਿੰਦਾ ਸੀ ਹਨਾ, ਫਰੌਤੀਆਂ ਮੰਗੀਆਂ ਸੀ, ਵੀ ਉੱਥੋਂ ਟਿਕਾ ਹੋਇਆ। ਹੁਣ ਜਿਹੜੀ ਪੰਜਾਬ ਸਰਕਾਰ ਦੀ ਗੱਲ ਹੈਗੀ ਹੈ, ਪੰਜਾਬ ਸਰਕਾਰ ਵੀ ਚਾਹੁੰਦੀ ਹੈ, ਹਾਲਾਂਕਿ ਭਗਵੰਤ ਮਾਨ ਨੂੰ ਬੜੇ ਸ਼ਬਦਾਂ ਦੇ ਨਾਲ ਸੰਬੋਧਨ ਕਰਦੇ ਲੋਕ, ਇਹ ਮੁੱਖ ਮੰਤਰੀ ਬੇਅੰਤ ਸਿੰਘ ਦਾ ਦੂਜਾ ਚਿਹਰਾ ਹੈ ਜੀ, ਬੁੱਚੜ ਹੈ, ਬਹੁਤ ਕੁਝ ਕਹਿੰਦੇ ਆ, ਪਰ ਨਹੀਂ, ਜਿਨ੍ਹਾਂ ਗੈਂਗਸਟਰਾਂ ਨੇ ਤਬਾਹੀ ਮਚਾਈ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਸੋਚਣ ਦੀ ਲੋੜ ਹੈ ਨਾ, ਸਾਡਾ ਲੈਜੈਂਡ ਮੁੰਡਾ ਸੀ ਹਨਾ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਬਿਸ਼ਨੋਈ ਨੇ ਕਰਾਇਆ, ਗੋਲਡ
ਉਹ ਤੋਂ ਬਾਅਦ ਤਾਂ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਕਸਟ ਹੈ।
ਕੁਝ ਵੀ ਹੋ ਗਿਆ ਨਾ, ਆਪਾਂ ਤਾਂ ਇਹੀ ਗੱਲਾਂ ਵੀ ਲੈਜੈਂਡ ਸੀ ਨਾ, ਉਹੀ ਸੀ ਨਾ, ਤਾਂ ਉਹਦੀ ਗੱਲ ਕਰਦੇ ਹਾਂ ਹਨਾ, ਐਂ ਤਾਂ ਬਹੁਤ ਕੁਝ ਹੋਇਆ। ਇਹ ਪੰਜਾਬ ਸਰਕਾਰ ਜਿਹੜੀ ਮੁਹਿੰਮ ਹੈਗੀ ਹੈ ਜੀ, ਕਾਮਯਾਬੀ ਹੋਊਗੀ, ਹੋਣੀ ਚਾਹੀਦੀ, ਲੋਕਾਂ ਨੂੰ ਸਹਿਜੇ ਸਹਿਯੋਗ ਦੇਣ ਦੀ ਲੋੜ ਹੈ। ਹੁਣ ਜਿਹੜੀ ਸ਼ੁਰੂਆਤ ਕੀਤੀ ਹੈ ਉਹਨਾਂ ਨੇ, ਗੋਲਡੀ ਬਰਾੜ ਦੇ ਮਾਤਾ ਪਿਤਾ ਨੂੰ ਅਰੈਸਟ ਕੀਤਾ, ਕਿਉਂ ਕੀਤਾ? ਇਹ ਦੋ ਹਜ਼ਾਰ ਚੌਵੀ ਸੌਰੀ ਬਾਈ ਤੋਂ ਚੱਲ ਰਿਹਾ ਸੀਗਾ। ਇੱਕ ਅੰਮ੍ਰਿਤਸਰ ਦੇ ਵਿੱਚ ਕਿਸੇ ਬੰਦੇ ਨੂੰ ਕਾਲ ਕੀਤੀ ਸੀ, ਉਹਦੇ ਕੋਲੋਂ ਪੰਜਾਹ ਲੱਖ ਰੁਪਈਆ ਮੰਗਿਆ ਸੀ ਜ਼ਬਰਨ, ਇਹਨੂੰ ਗੋਲਡੀ ਬਰਾੜ ਦੇ ਬੰਦੇ ਨੇ ਮੰਗਿਆ ਸੀ, ਠੀਕ ਹੈ।
ਕਿਹਨੇ ਮੰਗਿਆ ਸੀ?
ਤੇ ਉਹ ਇਹਦੇ ਮਾਂ ਪਿਓ ਨੂੰ ਗ੍ਰਿਫਤਾਰ ਤਾਂ ਕੀਤਾ, ਕਹਿੰਦੇ ਇਹਦੇ ਫੋਨ ਤੋਂ ਕੋਈ ਨਾ ਕੋਈ ਮਿਸ ਕਾਲ ਗਈ ਹੈ, ਫੋਨ ਚੈੱਕ ਕਰਨ ਵਾਸਤੇ ਕੋਈ ਇਦਾਂ ਦਾ ਜਿਹੜਾ ਕਹਿ ਲਈਏ ਵੀ ਇਨਵੈਸਟੀਗੇਸ਼ਨ ਨੇ ਤਾਰ ਜੋੜੀ ਹੈ ਵੀ ਗੋਲਡੀ ਬਰਾੜ ਦੇ ਘਰ ਕੋਈ ਮਿਸ ਕਾਲ ਹੋਈ ਹੈ, ਉੱਥੋਂ ਕਾਲ ਗਈ ਹੈ, ਯਾਨੀ ਕਿ ਇਹਨੇ ਤਾਰਾਂ ਜੋੜ ਕੇ ਤਾਂ ਚੱਕਿਆ।
ਓਕੇ।
ਹੁਣ ਪੰਜਾਹ ਲੱਖ ਰੁਪਏ ਦੀ ਫਰੋਤੀ ਬੰਦੇ ਤੋਂ ਮੰਗੀ ਗਈ ਹੈ ਜੀ, ਠੀਕ ਹੈ, ਉਹਨੇ ਕੰਪਲੀਟ ਕੀਤੀ ਸੀ। ਫਿਰ ਉਹ ਬੰਦੇ ਨੇ ਪੈਰਵਾਈ ਆਪ ਕੀਤੀ ਹੈ, ਸਾਰਾ ਕੁਝ ਲੱਭਿਆ, ਉਹਨੇ ਕੈਨੇਡਾ ਵਗੈਰਾ ਫੋਨ ਕੀਤੇ ਨੇ ਵੀ ਗੋਲਡੀ ਬਰਾੜ ਨੇ ਗੱਲ ਹੋ ਸਕਦੀ ਹੈ, ਉਹਨੇ ਕਿਹਾ ਵੀ ਹਾਂ ਗੋਲਡੀ ਬਰਾੜ ਦੇ ਬੰਦੇ ਨੇ ਫੋਨ ਕੀਤਾ। ਚਲੋ ਐਨੀਵੇ ਗੱਲ ਇਹ ਹੈਗੀ ਆ ਵੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੇ ਨੁਕਸਾਨ ਬਹੁਤ ਕੀਤਾ। ਤੁਸੀਂ ਜਿਹੜੇ ਸਾਡੇ ਕਬੱਡੀ ਟੂਰਨਾਮੈਂਟ ਜਾਂ ਹੋਰ ਜਿੱਥੇ ਗੇਮਾਂ ਹੁੰਦੀਆਂ ਨੇ, ਉੱਥੇ ਕਿੰਨੇ ਕਤਲ ਹੋ ਗਏ, ਕਿੰਨੇ ਕਬੱਡੀ ਖਿਡਾਰੀ ਗੋਲੀਆਂ ਮਾਰ ਕੇ ਸ਼ਰੇਆਮ ਮਾਰ ਦਿੱਤੇ, ਠੀਕ ਹੈ।
ਨਹੀਂ, ਇਹ ਪੰਜਾਬ ਸਰਕਾਰ ਦੀ ਫੇਲੀਅਰ ਨਹੀਂ ਹੈਗੀ? ਜੇ ਮ- ਦੇਖੀ ਜਾਵੇ ਤਾਂ ਆਮ ਪਹਿਲਾਂ ਸਰਕਾਰ ਆਈ ਹੈ, ਅਕਾਲੀ ਦਲ ਦੀ ਰਹੀ ਹੈ, ਕਾਂਗਰਸ ਦੀ ਰਹੀ ਹੈ, ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈ ਜਿਸ ਤਰ੍ਹਾਂ ਦੇ ਹੁਣ ਗੈਂਗਸਟਰਵਾਦ 'ਚ ਬੰਦੇ ਮਰੇ ਹੈ, ਖਿਡਾਰੀ ਮਰੇ ਆ, ਸਾਡੇ ਲੈਜੈਂਡ ਬੰਦੇ ਮਰੇ ਆ, ਉਹ ਤੁਸੀਂ ਇਹ ਨਹੀਂ ਮੰਨਦੇ ਹੈਗੇ?
ਨਹੀਂ, ਤੁਹਾਡੇ ਵਿੱਚ ਵੀ ਨਹੀਂ ਕੱਲ ਕਿਤੇ ਬੋਲਦੇ ਲੱਛਣ ਜਿਹੇ ਲੱਗਦੇ ਜਿਹੜਾ ਤੁਸੀਂ ਕਰਦੇ ਹੋ।
ਨਹੀਂ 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 ਮੈਂ ਤਾਂ ਨਹੀਂ ਕਰ ਰਿਹਾ।
ਨਹੀਂ ਨਹੀਂ, ਰੰਧਾਵੇ ਵਰਗੇ ਤਾਂ ਸ਼ਰੇਆਮ ਕਹਿੰਦੇ ਆ ਵੀ ਸਾਡੇ ਸੰਬੰਧ ਸੀ ਗੈਂਗਸਟਰਾਂ ਦੇ ਨਾਲ, ਅਸੀਂ ਪਾੜਿਆ। ਪ੍ਰਤਾਪ ਬਾਜਵਾ ਕਹਿੰਦਾ ਜਦੋਂ ਅਸੀਂ ਆ ਕੇ ਕਹਿੰਦੇ ਕੋਈ ਕਿਸੇ ਨੂੰ ਕਾਲ ਨਹੀਂ ਜਾਊਗੀ। ਅਕਾਲੀਆਂ ਦੇ ਵੇਲੇ ਮਿੱਡੂ ਖੇੜਾ ਕੌਣ ਸੀ ਜਦੋਂ ਕਤਲ ਹੋਇਆ, ਸਿੱਧੂ ਮੂਸੇਵਾਲੇ ਤੇ ਇਲਜ਼ਾਮ ਲਾਇਆ। ਭਗਵੰਤ ਮਾਨ ਤੇ ਦੋਸ਼ ਨਹੀਂ ਤੁਸੀਂ ਲਾ ਸਕਦੇ ਚਾਰ ਸਾਲਾਂ ਵਿੱਚ। ਜਿਹੜੇ ਬੰਦੇ ਗੋਲਡੀ ਬਰਾੜ ਗਿਆ ਚਾਰ ਸਾਲ ਥੋੜ੍ਹੀ ਹੈ, ਤਾਂ ਦਸ ਦਸ ਸਾਲ ਦੇ ਆ, ਪੁਰਾਣੇ ਆ ਬੰਦੇ ਬਿਸ਼ਨੋਈ ਵਰਗੇ ਸਾਰੇ, ਠੀਕ ਹੈ, ਕੰਟਰੋਲ ਕਰ ਰਿਹਾ। ਜਿਹੜੀ ਤੁਸੀਂ ਫੇਲੀਅਰ ਦੀ ਗੱਲ ਕਰਦੇ ਹੋ, ਨਫਰੀ ਕਿੰਨੀ ਹੈ ਪੁਲਿਸ ਦੀ? ਬਿਆਸੀ ਹਜ਼ਾਰ ਹੈ। ਬਿਆਸੀ ਹਜ਼ਾਰ ਵਿੱਚੋਂ ਸੱਤ ਅੱਠ ਹਜ਼ਾਰ ਬੰਦਾ ਦੂਜਾ ਕਹਿੰਦੇ ਕਹਿੰਦੇ ਹੁੰਦੇ ਉਹਨੂੰ ਆਪਣਾ ਰਿਟਾਇਰ ਹੋ ਗਿਆ, ਠੀਕ ਹੈ, ਕੋਈ ਡਿਸਮਿਸ ਕੀਤੇ ਆ, ਕੋਈ ਸਸਪੈਂਡ ਕੀਤੇ ਆ, ਠੀਕ ਹੈ। ਸੱਤਰ ਹਜ਼ਾਰ ਬੰਦਾ ਹੈ, ਤਿੰਨ ਕਰੋੜ ਲੋਕਾਂ ਨੂੰ ਕਵਰ ਕਿੱਦਾਂ ਕਰੂਗਾ? ਠੀਕ ਹੈ, ਉਹਦੇ ਵਿੱਚ ਅੱਧੀ ਪੁਲਿਸ ਤਾਂ ਲੀਡਰ ਲਈ ਫਿਰਦੇ ਆ, ਵੱਡੇ ਅਫਸਰ ਲਈ ਫਿਰਦੇ ਆ, ਥਾਣੇ ਵਿੱਚ ਤਾਂ ਬੰਦਾ ਹੈ ਨਹੀਂਗਾ, ਪੁਲਿਸ ਕਿੱਥੇ ਕਿੱਥੇ ਜਾਵੇ?
ਨਹੀਂ, ਫਿਰ ਸਰਕਾਰ ਨੂੰ ਚਾਹੀਦਾ ਵੀ ਨਫਰੀ ਉਹਦੇ ਘਟਾਉਣ ਗੈਂਗਸਟਰ ਵਾਸਤੇ, ਜੇ ਮਤਲਬ ਕੰਟਰੋਲ ਕਰਨਾ ਫਿਰ ਉਹ 'ਚੋਂ ਲੈ ਲੈਣਾ ਲੀਡਰਾਂ ਤੋਂ ਵਾਪਸ।
ਨਹੀਂ ਲਏ ਹੈ ਨਾ, ਤੁਸੀਂ ਗੱਲ ਇਹ ਨਾ ਕਹੋ ਨਾ ਵੀ ਸਰਕਾਰ ਦੀ ਫੇਲੀਅਰ ਹੈ। ਇੱਥੋਂ ਥੋੜਾ ਬਹੁਤਾ ਕਿਤੋਂ ਇਦਾਂ ਲੱਗਦਾ ਹੁੰਦਾ ਵੀ ਯਾਰ ਇਹ ਬੰਦਾ ਕਿਹੜੀ ਪਾਰਟੀ ਨਾਲ ਜੁੜਿਆ। ਹੁਣ ਮੈਨੂੰ ਇਹੀ ਕਹਿਣਾ ਬੰਦੇ ਨੇ ਝਾੜੂ ਪਾਰਟੀ ਨਾਲ ਜੁੜਿਆ, ਇੱਥੇ ਰੱਖ ਕੇ ਨਹੀਂ ਗੱਲ ਕਰਨੀ। ਗੱਲ ਕਰਨੀ ਹੈ ਹੁਣ ਪ੍ਰਸ਼ਾਸਨ ਹੈ, ਪ੍ਰਸ਼ਾਸਨ ਤਾਂ ਉੱਥੇ ਖੜਾ ਹੈ ਨਾ, ਸਰਕਾਰ ਕੱਲ੍ਹ ਨੂੰ ਬਦਲੂ, ਪ੍ਰਸ਼ਾਸਨ ਤਾਂ ਆਪਣਾ ਕੰਮ ਕਰਨਾ, ਠੀਕ ਹੈ। ਪ੍ਰਸ਼ਾਸਨ ਦੇ ਵਿੱਚ ਤੁਸੀਂ ਦੇਖੋ, ਮੈਂ ਇੱਕ ਗੱਲ ਹੋਰ ਕਹਿਣ ਲੱਗਾ ਇੱਥੇ, ਬਹੁਤੇ ਲੋਕ ਅੱਜ ਪ੍ਰਸ਼ਾਸਨ ਨੂੰ ਗਾਲਾਂ ਕੱਢਦੇ ਆ। ਕਦੇ ਇਹ ਲੋਕ ਗੁਰਦੁਆਰੇ ਜਾ ਕੇ ਅਰਦਾਸਾਂ ਕਰਨਗੇ ਸਾਡਾ ਮੁੰਡਾ ਪੁਲਿਸ ਭਰਤੀ ਹੋ ਜੇ, ਫਿਰ ਤੁਸੀਂ ਕਿਉਂ ਕਰਦੇ ਹੋ ਬਈ ਜੇ ਪੁਲਿਸ ਮਾੜੀ ਹੈ? ਇਹ ਨਾ ਗੱਲ ਕਰੋ ਨਾ, ਸਾਡੇ ਲਈ ਪੁਲਿਸ ਖੜੀ ਹੈ। ਗੱਲ ਇਹਨਾਂ ਕਿ ਵੀ ਕੁਛ ਅਫਸਰ ਹੋ ਸਕਦੇ, ਕੁਛ ਅਫਸਰ। ਹੁਣ ਦੇਖੋ ਗੋਲਡੀ ਬਰਾੜ ਦੀ ਜਿਹੜੀ ਵੀਡੀਓ ਕਾਲ ਰਿਕਾਰਡਿੰਗ ਹੋਈ ਸੀ, ਸਾਰਾ ਕੁਝ ਸਾਹਮਣੇ ਆ ਗਿਆ। ਉਹ ਉਹ ਪੁਲਿਸ ਨੇ ਕਰਾਇਆ ਸੀਗਾ, ਸਾਰਾ ਕੁਝ ਸਾਹਮਣੇ ਆ ਗਿਆ। ਕੁਛ ਬੰਦੇ ਹੋ ਸਕਦੇ ਆ, ਪੂਰੀ ਸਰਕਾਰ ਨਹੀਂ ਹੋ ਸਕਦੀ, ਪੂਰਾ ਪ੍ਰਸ਼ਾਸਨ ਨਹੀਂ ਹੋ ਸਕਦਾ। ਜਿਹੜੀ ਇਹ ਮੁਹਿੰਮ ਚਲਾਈ ਹੈ ਬਿੱਲੂ ਜੀ, ਮੈਂ ਕਹਿੰਦਾ ਆਮ ਲੋਕਾਂ ਲਈ ਬਹੁਤ ਵਧੀਆ, ਠੀਕ ਹੈ। ਫਿਰ ਅਸੀਂ ਪੁਲਿਸ ਤੋਂ ਕਰਾਉਣਾ ਕੀ ਹੈ? ਜੇ ਗੈਂਗਸਟਰਵਾਦ ਅੱਤਵਾਦ ਖਤਮ ਹੁੰਦਾ, ਫਿਰ ਕਿਸੇ ਨੂੰ ਖਤਰਾ ਕੋਈ ਨਹੀਂ, ਕਿਸੇ ਨੂੰ ਸਿਕਿਉਰਿਟੀ ਲੋੜ ਕੋਈ ਨਹੀਂ।
ਹੋਰ ਕੀ ਕਹੀਏ?
ਬਸ ਠੀਕ ਹੈ।